ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ, ਇਹ ਮਾਣੂਕੇ ਗਿੱਲ ਹੈ। ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਸਮਾਧ ਭਾਈ, ਰੌਂਤਾ, ਇਹ ਤੋਂ ਇਲਾਵਾ ਫੂਲੇ ਵਾਲਾ, ਘੱਲ ਕਲਾਂ, ਇਸ ਤਰ੍ਹਾਂ ਦੇ ਪਿੰਡ ਇਹਦੇ ਆਸ-ਪਾਸ ਦੇ ਆ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਐਚ ਐਫ ਨਸਲ ਤੇ ਕੰਮ ਕਰਦਾ ਹੈ, ਇਹ ਵੀਰ ਵਹਿੜਾਂ ਸਾਂਭਦਾ ਹੈ। ਤੇ ਅੱਗੇ ਜਦੋਂ ਪਸ਼ੂ ਜ਼ਿਆਦਾ ਹੋ ਜਾਂਦੇ ਆ, ਜਿਵੇਂ ਕੋਈ ਇੱਕ ਦੋ ਨਗ ਵੱਧਦੇ ਆ, ਕਿਉਂਕਿ ਜਗ੍ਹਾ ਜਿਹੜੀ ਇਹ ਤੁਸੀਂ ਦੇਖ ਰਹੇ ਹੋ ਬਾਈ ਦੇ ਘਰੇ ਹੀ ਰੱਖੇ ਹੋਏ ਪਸ਼ੂ ਹੈ, ਤੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਨਗ ਸੇਲ ਵੀ ਹੁੰਦਾ ਰਹਿੰਦਾ। ਅੱਜ ਇੱਕ ਬੜੀ ਸੋਹਣੀ ਵਹਿੜ ਬਾਈ ਨੇ ਵਿਕਾਊ ਕੀਤੀ ਹੈ, ਇਹਦੇ ਬਾਰੇ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਦੇਖਣ ਵਾਲੀ ਗੱਲ ਆ ਵੀ ਘਰ ਦੇ ਵਿੱਚ, ਪਿੰਡ ਦੇ ਵਿੱਚ ਘਰ ਤੇ ਘਰ 'ਚ ਬੰਨ੍ਹ ਕੇ ਰੱਖੇ ਹੋਏ ਪਸ਼ੂ, ਪਰ ਸਾਂਭ ਸੰਭਾਲ ਇਦਾਂ ਦੀ ਆ ਵੀ ਜਿਵੇਂ ਇੱਕ ਫਾਰਮ ਦੀਆਂ ਗਾਵਾਂ ਹੁੰਦੀਆਂ, ਉਸੇ ਤਰ੍ਹਾਂ ਦਾ ਬੀ ਸੀ ਐਸ ਤੁਹਾਨੂੰ ਇਸ ਵਹਿੜ ਦਾ ਨਜ਼ਰ ਆਊਗਾ, ਓਨੀ ਚਮਕ ਤੁਹਾਨੂੰ ਦਿਸੂਗੀ। ਬਰੀਡ ਕੁਆਲਿਟੀ ਬਿਨਾਂ ਸ਼ੱਕ ਟੌਪ ਦੀ ਹੈ। ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਜਿਹੜੀ ਵਹਿੜ ਉਹ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ੍ਰੀ ਅਕਾਲ ਜੀ। ਜਗਮੀਤ ਆ ਜੀ।
ਜਗਮੀਤ ਬਾਈ, ਗਾਵਾਂ ਕਿੰਨੇ ਕੁ ਚਿਰ ਤੋਂ ਰੱਖਦੇ ਹੋ ਘਰੇ ਫਿਰ?
ਇਹ ਦੋ ਹਜ਼ਾਰ ਅੱਠ ਤੋਂ ਰੱਖਦੇ ਜੀ।
ਦੋ ਹਜ਼ਾਰ ਅੱਠ ਤੋਂ, ਪੰਦਰਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਮੈਂ ਇਸ ਟਾਈਮ ਵੇਖ ਰਿਹਾ ਵੀ ਵਹਿੜਾਂ ਤੇ ਜਾਂ ਗਾਵਾਂ ਹੀ ਹੈ, ਮਤਲਬ ਮੱਝ ਨਹੀਂ ਹੈ ਘਰੇ, ਹਨਾ?
ਨਹੀਂ, ਮੱਝ ਨਹੀਂ ਰੱਖਦੇ ਆਪਾਂ।
ਅੱਛਾ, ਗਾਵਾਂ ਹੀ ਰੱਖਦੇ ਹੋ।
ਹਾਂਜੀ, ਗਾਵਾਂ।
ਇਹ ਬੰਨ੍ਹ ਕੇ ਰੱਖੀਆਂ ਬਾਈ, ਪਿੰਡ ਦੇ ਵਿੱਚ ਘਰ ਹੈ, ਫਿਰ ਗਰਮੀ ਗੁਰਮੀ ਦੀ ਦਿੱਕਤ ਨਹੀਂ ਆਉਂਦੀ ਇਹਨਾਂ ਨੂੰ?
ਨਹੀਂ, ਉੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਆਉਂਦੀ?
ਨਹੀਂ ਜੀ।
ਨਾਲ ਖੇਤੀ ਵੀ ਕਰਦੇ ਹੋ?
ਹਾਂਜੀ, ਖੇਤੀ ਕਰਦੇ।
ਠੀਕ ਹੈ। ਅੱਛਾ, ਅੱਜ ਜਿਹੜੀ ਇਹ ਵਹਿੜ ਵੇਚਣ ਲੱਗੇ ਹੋ, ਘਰ ਦੀ ਹੈ ਜਾਂ ਖਰੀਦੀ ਹੋਈ ਆਪਣੀ?
ਇਹ ਆਪਾਂ ਵੱਛੀ ਲਈ ਸੀ ਛੋਟੀ।
ਛੋਟੀ ਵੱਛੀ ਲਈ ਸੀ ਇਹਦੀ ਸੀ।
ਹਾਂਜੀ, ਫਾਰਮ ਚੋਂ ਹੀ ਲਈ ਸੀਗੀ।
ਅੱਛਾ, ਸੀਮਨ ਦੀ ਡਿਟੇਲ ਕੀ ਸੀ ਇਹਦੀ ਭਲਾ? ਕਿਹੜੇ ਇਹਦਾ ਨਹੀਂ ਪਤਾ ਕਿਹੜੇ ਸੀਮਨ ਦੀ?
ਨਹੀਂ, ਸੀਮਨ ਦਾ ਨਹੀਂ ਉਹਨਾਂ ਨੇ ਦੱਸਿਆ ਸੀਗਾ ਇਹ। ਹਾਂਜੀ, ਉਹ ਇਹਦੇ ਲੱਗਿਆ ਵਾ ਰਮਾਡਾ ਦਾ ਲੱਗਿਆ, ਨਾਰਮਲ ਹੀ ਹੈ।
ਅੱਛਾ, ਹੁਣ ਅਰਮਾਡਾ ਦੇ ਸੀਮਨ ਤੋਂ ਗੱਭਣ।
ਹਾਂਜੀ।
ਅੱਛਾ ਬਾਈ, ਕਿੰਨਵਾਂ ਸੂਆ ਐਤਕੀ ਸੂ?
ਇਹ ਦੂਜੇ ਸੂਏ ਸੂਣਾ ਜੀ।
ਦੂਜਾ ਸੂਆ ਸੂਗੀ। ਪਹਿਲੇ ਸੂਏ ਕਿੰਨਾ ਦੁੱਧ ਚੋਇਆ ਇਹਦਾ?
ਬੱਤੀ ਕਿਲੋ ਹੈ ਜੀ।
ਬੱਤੀ ਕਿਲੋ ਦੁੱਧ ਪਹਿਲੇ ਸੂਏ ਚ ਅਸੀਂ ਇਹਦਾ ਚੋਂਦੇ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਮਸ਼ੀਨ ਨਾਲ।
ਚੁਆਈ ਫਿਰ ਮਸ਼ੀਨੀ ਕਰਦੇ ਹੋ ਕਿ ਹੱਥਾਂ ਨਾਲ? ਮਸ਼ੀਨ ਨਾਲ ਚੋਂਦੇ ਹੋ।
ਹਾਂਜੀ।
ਹੁਣ ਇਹ ਕਿੰਨੇ ਦਿਨ ਲੈ ਸਕਦੀ ਸੂਣ ਚ?
ਇਹ ਹਫ਼ਤਾ ਤੱਕ ਲੈ ਜੂਗੀ ਜੀ।
ਇੱਕ ਹਫਤਾ ਜੇ ਲੈ ਜੂ।
ਹਾਂਜੀ।
ਰੇਟ ਇਹਦਾ ਕੀ ਰੱਖੋਗੇ?
ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਹੋਊਗਾ।
ਹਾਂਜੀ
ਦੋਸਤੋ, ਇਹ ਵੈੜ ਨੂੰ ਦੇਖੋ ਇੱਕ ਵਾਰ, ਇਹਦਾ ਤੁਸੀਂ ਹਵਾਨਾ ਦੇਖ ਲਓ, ਥਣ ਦਾ ਸਾਈਜ਼ ਦੇਖ ਲਓ, ਮਸ਼ੀਨ ਦੇ ਉੱਤੇ ਬਾਈ ਚੁਆਈ ਕਰਦਾ। ਜਿਹੜਾ ਬਾਈ ਇਹਦਾ ਮੂਹਰਲਾ ਥਣ ਹੈ, ਇਧਰਲੇ ਪਾਸੋਂ ਥੋੜਾ ਜਿਹਾ ਮੋਟਾ ਦਿਸਦਾ ਮੁੱਢ ਦੇ ਵਿੱਚੋਂ।
ਹਾਂਜੀ, ਇਹ ਨਾ ਨਾਲ ਮੇਰੂ ਆ ਜੀ ਇਹਦੇ ਥਣ 'ਚ, ਤੇ ਉਹ ਮਸ਼ੀਨ ਦੀ ਚਵਾਈ 'ਚ ਆ ਜਾਂਦਾ, ਕੋਈ ਦਿੱਕਤ ਨਹੀਂ।
ਅੱਛਾ ਠੀਕ ਹੈ, ਉਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ?
ਅੱਧਾ ਕੁ ਕਾਪੀ ਇਹ 'ਚ ਦੁੱਧ ਆਉਂਦਾ।
ਅੱਛਾ, ਯਾਨੀ ਦੁੱਧ ਜਦੋਂ ਆਪਾਂ ਜੇ ਹੱਥੀਂ ਚੋਣ ਲੱਗਾਂਗੇ ਤਾਂ ਸਿੰਮੂਗਾ।
ਹਾਂਜੀ, ਹੱਥੀਂ ਇਹ ਨਹੀਂ, ਉਹ ਵੱਖਰਾ ਚੋਣਾ ਪੈਂਦਾ ਉਦੋਂ ਫਿਰ।
ਅੱਛਾ, ਫਿਰ ਉਦੋਂ ਵੱਖਰਾ ਕੱਢਣਾ ਪੈਂਦਾ।
ਹਾਂਜੀ, ਉਹਦੇ ਨਾਲ ਨਹੀਂ, ਦੂਜੇ ਥਣ ਦੇ ਨਹੀਂ ਸਿਮਦਾ ਇਹ।
ਠੀਕ ਹੈ, ਉਵੇਂ ਨਹੀਂ ਸਿਮਦਾ ਨਾਲ।
ਨਹੀਂ ਨਹੀਂ, ਉੱਦਾਂ ਨਹੀਂ ਜੀ।
ਠੀਕ ਹੈ। ਸੋ ਦੋਸਤੋ, ਇਹ ਇਸ ਥਣ ਦੇ ਉੱਤੇ ਇੱਕ ਮੇਰੂ ਹੈ, ਜੁੜਿਆ ਹੋਇਆ ਥਣ ਕਹਿ ਸਕਦੇ ਨਾਲ, ਇਸ ਸਾਈਡ ਤੇ ਦੇਖ ਸਕਦੇ ਹੋ ਤੁਸੀਂ।
ਇਸ
ਤੇ ਪਰਲਾ ਥਣ ਬਿਲਕੁਲ ਸਾਫ਼ ਸੁਥਰਾ ਹੈ।
ਚਾਰੇ ਇੱਕੋ ਜਿਹੇ ਜੀ ਬਾਕੀ।
ਮਸ਼ੀਨੀ ਚੁਆਈ ਤੇ ਕੋਈ ਦਿੱਕਤ ਨਹੀਂ, ਕਿਉਂਕਿ ਮਸ਼ੀਨ ਉੱਤੋਂ ਤੱਕ ਇਹਨੂੰ ਕਵਰ ਕਰ ਲੈਂਦੀ ਹੈ ਤੇ ਦੁੱਧ ਸਿੱਧਾ ਉਸ ਥਣ ਵਿੱਚ ਦੀ ਜਿਹੜਾ ਉਹ ਥੱਲੇ ਮਸ਼ੀਨ 'ਚ ਆ ਜਾਂਦਾ।
ਹਾਂ,
ਬਰੀਡ ਕੁਆਲਿਟੀ ਟੌਪ ਦੀ ਹੈ। ਸੂਆ ਇਹਦਾ ਦੂਜਾ। ਤੋਰ ਦਿਓ ਬਾਈ।
ਹਜੇ ਹਫਤਾ ਲੈਂਦੀ ਹੈ ਵੈੜ। ਬਹੁਤ ਸੋਹਣਾ ਢਾਂਚਾ ਤੇ ਜਿਹੜਾ ਇਹਦਾ ਆਰਡਰ ਦੀ ਬਣਾਵਟ ਆ ਨਾ, ਹਵਾਨੇ ਦੀ ਇਹਦੀ ਸ਼ੇਪ ਹੈ, ਉਹ ਫੋਰਨ ਵਾਲੀਆਂ ਗਾਵਾਂ ਵਾਲੀ ਹੈ। ਕੱਟ ਵਾਲਾ ਹਵਾਨਾ ਹੈ ਤੇ ਪੂਰਾ ਚੌੜਾ ਰੱਖੂਗੀ। ਸੋ ਹਾਂ, ਬਾਹਰ ਕੱਢ ਲਓ ਬਾਈ, ਕੋਈ ਗੱਲ ਨਹੀਂ।
ਬਾਰੀ ਬਾਰੀ ਕੱਢ ਲਈ।
ਸੋ ਢਾਂਚਾ ਦੇਖ ਲਓ ਕਰਮ ਵਾਲੀ ਤਾਂ ਬਹੁਤ ਸੋਹਣੀ ਵੈੜ ਹੈ, ਚੰਗੇ ਕੱਦ ਕਾਠ 'ਚ ਹੈ, ਲੰਬਾਈ ਵੀ ਸੋਹਣੀ ਹੈ। ਦੋਨੇ ਪਾਸੇ ਨਾੜਾਂ ਬਹੁਤ ਆ ਦੋਸਤੋ ਹਵਾਨੇ ਤੇ। ਮੈਂ ਕਿਹਾ ਸੀ ਵੀ ਜਿਵੇਂ ਬਾਹਰਲੀਆਂ ਗਾਵਾਂ ਦਾ ਹਵਾਨਾ ਚੌੜਾ ਹੁੰਦਾ ਉਸੇ ਤਰ੍ਹਾਂ ਦਾ। ਹਜੇ ਹਫਤਾ ਕੱਚੀ ਹੈ ਇਹ, ਇਹਨੂੰ ਧਿਆਨ 'ਚ ਰੱਖਿਓ। ਫੁੱਲ ਬਿੱਥੀ ਹੈ ਥਣਾਂ ਦੇ ਵਿੱਚ, ਬਰੀਡ ਕੁਆਲਿਟੀ ਟੌਪ ਦੀ ਹੈ। ਅਰਮਾਡਾ ਦਾ ਸੀਮਨ ਲੱਗਾ, ਵੱਛੀ ਦੇਤੀ ਤਾਂ ਕਿਸੇ ਭਰਾ ਕੋਲ ਬਰੀਡ ਤਿਆਰ ਹੋ ਜਾਣੀ ਹੈ ਐਚ ਐਫ ਨਸਲ ਦੀ। ਹਵਾਨਾ ਤੁਸੀਂ ਇਹਦੀ ਅਗਾੜੀ ਨੋਟ ਕਰ ਲਿਓ, ਕਿਉਂਕਿ ਗਾਂ ਚ ਮੱਝ ਪਹਿਲਾਂ ਅੱਗੋਂ ਹਵਾਨਾ ਭਰੂਗੀ, ਪਿੱਛੋਂ ਹਵਾਨਾ ਬਾਅਦ ਚ ਭਰਨਾ ਜਦੋਂ ਨੇੜ ਆਊਗੀ, ਤੋ ਚੰਗਾ ਰੁੱਖ ਭਰੂਗੀ।
ਲੈ ਚੱਲੀ ਕਰੇ ਅੰਦਰ ਹੀ।
ਹਾਂਜੀ ਹਾਂ, ਲੈ ਚਲੋ ਬਾਈ। ਸੋ ਇਹ ਦੱਸੋ ਵੈੜ ਤੁਹਾਨੂੰ ਅੱਜ ਦਿਖਾਉਣੀ ਸੀਗੀ, ਬਾਈ ਕੋਲ ਵਿਕਰੀ ਵਾਲੀ ਸੀ। ਰੇਟ ਫੋਨ ਤੇ ਆ ਦੱਸੋ, ਕਿਉਂਕਿ ਆਮ ਪਸ਼ੂ ਪਾਲਕ ਵੀਰ ਹੈ ਜਿਹੜਾ ਘਰੇ ਪਸ਼ੂਆਂ ਦਾ ਕੰਮ ਕਰਦਾ ਤੇ ਕਈ ਵਾਰ ਰੇਟ ਵੱਧ ਨਾ ਰੱਖਿਆ ਜਾਵੇ ਜਾਂ ਘੱਟ ਨਾ ਰੱਖਿਆ ਜਾਵੇ, ਤਾਂ ਆਪਸ਼ਨ ਇਹ ਵਧੀਆ ਹੈ, ਜਿਹਨੇ ਖਰੀਦਣੀ ਹੈ, ਜਿਹਦੀ ਇੱਛਾ ਹੈ, ਉਹਨੇ ਫੋਨ ਲਾ ਲੈਣਾ ਤੇ ਫੋਨ ਕਰਕੇ ਤੁਸੀਂ ਰੇਟ ਕਨਫਰਮ ਕਰ ਲਓਗੇ। ਹਵਾਨਾ ਤੁਸੀਂ ਦੇਖੋ ਤੇ ਕੱਟ ਵਾਲਾ ਹਵਾਨਾ ਦੱਸੋ, ਪੂਰੀ ਬਿੱਥੀ ਥਣਾਂ 'ਚ ਪਿਛਲਿਆਂ 'ਚ ਵੀ ਹੈ। ਨਾੜਾਂ ਦੀ ਗੱਲ ਕੀਤੀ ਸੀ, ਪਰਲੇ ਪਾਸੇ ਦਿਖਾਤੀਆਂ, ਇਸ ਸਾਈਡ ਤੇ ਫੇਰ ਹਵਾਨੇ ਤੇ ਨਾੜਾਂ ਦੇਖੋ। ਸੋ ਇਹ ਵੈੜ ਦੋਸਤੋ ਵਿਕਰੀ ਵਾਲੀ ਹੈ। ਅੱਜ ਦੀ ਵੀਡੀਓ ਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ। ਧੰਨਵਾਦ।